ਇੱਕ ਚੌਦਾਂ ਸਾਲਾਂ ਦਾ ਨਾਬਾਲਿਗ ਲੜਕਾ ਸਾਈਕਲ ਚਲਾ ਰਿਹਾ ਸੀ ਕਿ ਉਸ ਦੀ ਸਾਈਕਲ ਖੜੀ ਕਾਰ ਦੇ ਨਾਲ ਜਾ ਟਕਰਾਈ। ਹਾਦਸੇ ਦੌਰਾਨ ਉਸ ਦੇ ਪੰਜ ਦੰਦ ਟੁੱਟ ਗਏ ਤੇ ਸਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਂਚ ਕੀਤੀ ਗਈ, ਪਰ ਓਰਲ ਸਰਜਰੀ ਵਿਭਾਗ ਨੇ ਕਿਹਾ ਕਿ ਹਾਦਸੇ ਨੂੰ ਪੰਜ ਘੰਟੇ ਹੋ ਚੁੱਕੇ ਹਨ ਤੇ ਉਸ ਦੇ ਦੰਦ ਹੁਣ ਨਹੀਂ ਜੋੜੇ ਜਾ ਸਕਦੇ, ਕਿਉਂਕਿ ਦੰਦ ਜੋੜਨ ਦਾ ਸਮਾਂ ਸੱਠ ਮਿੰਟ ਹੁੰਦਾ ਹੈ। ਇਸ ਲਈ ਤੁਰੰਤ ਹੁਣ ਇਲਾਜ ਦੀ ਲੋੜ ਨਹੀਂ ਹੈ। ਪਰਿਵਾਰ ਨੇ ਅਗਲੇ ਦਿਨ ਡੈਂਟਿਸਟ ਕੋਲ ਜਾਣ ਦੀ ਸਲਾਹ ਕੀਤੀ। ਲੜਕੇ ਦੇ ਪਿਤਾ ਨੇ ਇੱਕ ਨਿੱਜੀ ਸਰਜਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਦੰਦ ਸੁਰੱਖਿਅਤ ਰੱਖੇ ਜਾਣ ਤਾਂ ਚੌਵੀ ਘੰਟਿਆਂ ਦੇ ਅੰਦਰ-ਅੰਦਰ ਉਹਨਾਂ ਨੂੰ ਮੁੜ ਸਫਲਤਾਪੂਰਵਕ ਜੋੜਿਆ ਜਾ ਸਕਦਾ ਹੈ। ਬਾਅਦ ਵਿੱਚ ਲੜਕੇ ਦੇ ਦੰਦ ਬ੍ਰੇਸਿਸ ਦੀ ਮਦਦ ਨਾਲ ਮੁੜ ਜੋੜੇ ਗਏ, ਪਰ ਸਰਜਨ ਨੇ ਇਹ ਗੱਲ ਨਾਲ ਹੀ ਆਖ ਦਿੱਤੀ ਕਿ ਉਹ ਸਹੀ ਢੰਗ ਨਾਲ ਨਹੀਂ ਲੱਗਣਗੇ ਅਤੇ ਜ਼ਿਆਦਾ ਸੰਭਾਵਨਾ ਹੈ ਕਿ ਉਹ ਕੁਝ ਸਮੇਂ ਬਾਅਦ ਖਰਾਬ ਵੀ ਹੋ ਸਕਦੇ ਹਨ। ਹਾਲਾਂਕਿ ਉਹ ਅਸਥਾਈ ਤੌਰ ਤੇ ਹੱਡੀਆਂ ਦੀ ਬਣਤਰ ਨੂੰ ਕਾਇਮ ਬਣਾ ਕੇ ਰੱਖਣਗੇ ਤਾਂ ਜੋ ਭਵਿੱਖ ਵਿੱਚ ਇੰਪਲਾਂਟ ਕੀਤਾ ਜਾ ਸਕੇ। ਇਸ ਤੇ Deputy Health and Disability Commissioner ਨੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਦੇਰੀ ਕਰਨ ਨਾਲ ਬੱਚੇ ਦੇ ਦੰਦ ਖਰਾਬ ਹੋ ਗਏ ਹਨ। ਉਹਨਾਂ ਨੇ Health NZ ਨੂੰ ਲੜਕੇ ਅਤੇ ਉਸ ਦੇ ਪਰਿਵਾਰ ਤੋਂ ਲਿਖਤੀ ਮਾਫੀ ਮੰਗਣ ਦੀ ਸਿਫਾਰਿਸ਼ ਕੀਤੀ ਹੈ। ਇਸ ਘਟਨਾ ਤੋਂ ਬਾਅਦ Health NZ ਨੇ ਆਪਣੀ ਡੈਂਟਲ ਟਰੋਮਾ ਪਾਲਿਸੀ ਨੂੰ ਅਪਡੇਟ ਵੀ ਕਰ ਦਿੱਤਾ ਹੈ। ਇੱਕ ਚੌਦਾਂ ਸਾਲਾਂ ਦਾ ਨਾਬਾਲਿਗ ਲੜਕਾ ਸਾਈਕਲ ਚਲਾ ਰਿਹਾ ਸੀ ਕਿ ਉਸ ਦੀ ਸਾਈਕਲ ਖੜੀ ਕਾਰ ਦੇ ਨਾਲ ਜਾ ਟਕਰਾਈ। ਹਾਦਸੇ ਦੌਰਾਨ ਉਸ ਦੇ ਪੰਜ ਦੰਦ ਟੁੱਟ ਗਏ ਤੇ ਸਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਂਚ ਕੀਤੀ ਗਈ, ਪਰ ਓਰਲ ਸਰਜਰੀ ਵਿਭਾਗ ਨੇ ਕਿਹਾ ਕਿ ਹਾਦਸੇ ਨੂੰ ਪੰਜ ਘੰਟੇ ਹੋ ਚੁੱਕੇ ਹਨ ਤੇ ਉਸ ਦੇ ਦੰਦ ਹੁਣ ਨਹੀਂ ਜੋੜੇ ਜਾ ਸਕਦੇ, ਕਿਉਂਕਿ ਦੰਦ ਜੋੜਨ ਦਾ ਸਮਾਂ ਸੱਠ ਮਿੰਟ ਹੁੰਦਾ ਹੈ। ਇਸ ਲਈ ਤੁਰੰਤ ਹੁਣ ਇਲਾਜ ਦੀ ਲੋੜ ਨਹੀਂ ਹੈ। ਪਰਿਵਾਰ ਨੇ ਅਗਲੇ ਦਿਨ ਡੈਂਟਿਸਟ ਕੋਲ ਜਾਣ ਦੀ ਸਲਾਹ ਕੀਤੀ। ਲੜਕੇ ਦੇ ਪਿਤਾ ਨੇ ਇੱਕ ਨਿੱਜੀ ਸਰਜਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਦੰਦ ਸੁਰੱਖਿਅਤ ਰੱਖੇ ਜਾਣ ਤਾਂ ਚੌਵੀ ਘੰਟਿਆਂ ਦੇ ਅੰਦਰ-ਅੰਦਰ ਉਹਨਾਂ ਨੂੰ ਮੁੜ ਸਫਲਤਾਪੂਰਵਕ ਜੋੜਿਆ ਜਾ ਸਕਦਾ ਹੈ। ਬਾਅਦ ਵਿੱਚ ਲੜਕੇ ਦੇ ਦੰਦ ਬ੍ਰੇਸਿਸ ਦੀ ਮਦਦ ਨਾਲ ਮੁੜ ਜੋੜੇ ਗਏ, ਪਰ ਸਰਜਨ ਨੇ ਇਹ ਗੱਲ ਨਾਲ ਹੀ ਆਖ ਦਿੱਤੀ ਕਿ ਉਹ ਸਹੀ ਢੰਗ ਨਾਲ ਨਹੀਂ ਲੱਗਣਗੇ ਅਤੇ ਜ਼ਿਆਦਾ ਸੰਭਾਵਨਾ ਹੈ ਕਿ ਉਹ ਕੁਝ ਸਮੇਂ ਬਾਅਦ ਖਰਾਬ ਵੀ ਹੋ ਸਕਦੇ ਹਨ। ਹਾਲਾਂਕਿ ਉਹ ਅਸਥਾਈ ਤੌਰ ਤੇ ਹੱਡੀਆਂ ਦੀ ਬਣਤਰ ਨੂੰ ਕਾਇਮ ਬਣਾ ਕੇ ਰੱਖਣਗੇ ਤਾਂ ਜੋ ਭਵਿੱਖ ਵਿੱਚ ਇੰਪਲਾਂਟ ਕੀਤਾ ਜਾ ਸਕੇ। ਇਸ ਤੇ Deputy Health and Disability Commissioner ਨੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਦੇਰੀ ਕਰਨ ਨਾਲ ਬੱਚੇ ਦੇ ਦੰਦ ਖਰਾਬ ਹੋ ਗਏ ਹਨ। ਉਹਨਾਂ ਨੇ Health NZ ਨੂੰ ਲੜਕੇ ਅਤੇ ਉਸ ਦੇ ਪਰਿਵਾਰ ਤੋਂ ਲਿਖਤੀ ਮਾਫੀ ਮੰਗਣ ਦੀ ਸਿਫਾਰਿਸ਼ ਕੀਤੀ ਹੈ। ਇਸ ਘਟਨਾ ਤੋਂ ਬਾਅਦ Health NZ ਨੇ ਆਪਣੀ ਡੈਂਟਲ ਟਰੋਮਾ ਪਾਲਿਸੀ ਨੂੰ ਅਪਡੇਟ ਵੀ ਕਰ ਦਿੱਤਾ ਹੈ।
ਇੱਕ ਚੌਦਾਂ ਸਾਲਾਂ ਦਾ ਨਾਬਾਲਿਗ ਲੜਕਾ ਸਾਈਕਲ ਚਲਾ ਰਿਹਾ ਸੀ ਕਿ ਉਸ ਦੀ ਸਾਈਕਲ ਖੜ੍ਹੀ ਕਾਰ ਦੇ ਨਾਲ ਜਾ ਟਕਰਾਈ। ਹਾਦਸੇ ਦੌਰਾਨ ਉਸ ਦੇ ਪੰਜ ਦੰਦ ਟੁੱਟ ਗਏ ਤੇ ਸਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਂਚ ਕੀਤੀ ਗਈ, ਪਰ ਓਰਲ ਸਰਜਰੀ ਵਿਭਾਗ ਨੇ ਕਿਹਾ ਕਿ ਹਾਦਸੇ ਨੂੰ ਪੰਜ ਘੰਟੇ ਹੋ ਚੁੱਕੇ ਹਨ ਤੇ ਉਸ ਦੇ ਦੰਦ ਹੁਣ ਨਹੀਂ ਜੋੜੇ ਜਾ ਸਕਦੇ, ਕਿਉਂਕਿ ਦੰਦ ਜੋੜਨ ਦਾ ਸਮਾਂ ਸੱਠ ਮਿੰਟ ਹੁੰਦਾ ਹੈ। ਇਸ ਲਈ ਤੁਰੰਤ ਹੁਣ ਇਲਾਜ ਦੀ ਲੋੜ ਨਹੀਂ ਹੈ। ਪਰਿਵਾਰ ਨੇ ਅਗਲੇ ਦਿਨ ਡੈਂਟਿਸਟ ਕੋਲ ਜਾਣ ਦੀ ਸਲਾਹ ਕੀਤੀ। ਲੜਕੇ ਦੇ ਪਿਤਾ ਨੇ ਇੱਕ ਨਿੱਜੀ ਸਰਜਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਦੰਦ ਸੁਰੱਖਿਅਤ ਰੱਖੇ ਜਾਣ ਤਾਂ ਚੌਵੀ ਘੰਟਿਆਂ ਦੇ ਅੰਦਰ-ਅੰਦਰ ਉਹਨਾਂ ਨੂੰ ਮੁੜ ਸਫਲਤਾਪੂਰਵਕ ਜੋੜਿਆ ਜਾ ਸਕਦਾ ਹੈ। ਬਾਅਦ ਵਿੱਚ ਲੜਕੇ ਦੇ ਦੰਦ ਬ੍ਰੇਸਿਸ ਦੀ ਮਦਦ ਨਾਲ ਮੁੜ ਜੋੜੇ ਗਏ, ਪਰ ਸਰਜਨ ਨੇ ਇਹ ਗੱਲ ਨਾਲ ਹੀ ਆਖ ਦਿੱਤੀ ਕਿ ਉਹ ਸਹੀ ਢੰਗ ਨਾਲ ਨਹੀਂ ਲੱਗਣਗੇ ਅਤੇ ਜ਼ਿਆਦਾ ਸੰਭਾਵਨਾ ਹੈ ਕਿ ਉਹ ਕੁਝ ਸਮੇਂ ਬਾਅਦ ਖਰਾਬ ਵੀ ਹੋ ਸਕਦੇ ਹਨ। ਹਾਲਾਂਕਿ ਉਹ ਅਸਥਾਈ ਤੌਰ ਤੇ ਹੱਡੀਆਂ ਦੀ ਬਣਤਰ ਨੂੰ ਕਾਇਮ ਬਣਾ ਕੇ ਰੱਖਣਗੇ ਤਾਂ ਜੋ ਭਵਿੱਖ ਵਿੱਚ ਇੰਪਲਾਂਟ ਕੀਤਾ ਜਾ ਸਕੇ। ਇਸ ਤੇ Deputy Health and Disability Commissioner ਨੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਦੇਰੀ ਕਰਨ ਨਾਲ ਬੱਚੇ ਦੇ ਦੰਦ ਖਰਾਬ ਹੋ ਗਏ ਹਨ। ਉਹਨਾਂ ਨੇ Health NZ ਨੂੰ ਲੜਕੇ ਅਤੇ ਉਸ ਦੇ ਪਰਿਵਾਰ ਤੋਂ ਲਿਖਤੀ ਮਾਫੀ ਮੰਗਣ ਦੀ ਸਿਫਾਰਿਸ਼ ਕੀਤੀ ਹੈ। ਇਸ ਘਟਨਾ ਤੋਂ ਬਾਅਦ Health NZ ਨੇ ਆਪਣੀ ਡੈਂਟਲ ਟਰੋਮਾ ਪਾਲਿਸੀ ਨੂੰ ਅਪਡੇਟ ਵੀ ਕਰ ਦਿੱਤਾ ਹੈ। ਇੱਕ ਚੌਦਾਂ ਸਾਲਾਂ ਦਾ ਨਾਬਾਲਿਗ ਲੜਕਾ ਸਾਈਕਲ ਚਲਾ ਰਿਹਾ ਸੀ ਕਿ ਉਸ ਦੀ ਸਾਈਕਲ ਖੜ੍ਹੀ ਕਾਰ ਦੇ ਨਾਲ ਜਾ ਟਕਰਾਈ। ਹਾਦਸੇ ਦੌਰਾਨ ਉਸ ਦੇ ਪੰਜ ਦੰਦ ਟੁੱਟ ਗਏ ਤੇ ਸਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਂਚ ਕੀਤੀ ਗਈ, ਪਰ ਓਰਲ ਸਰਜਰੀ ਵਿਭਾਗ ਨੇ ਕਿਹਾ ਕਿ ਹਾਦਸੇ ਨੂੰ ਪੰਜ ਘੰਟੇ ਹੋ ਚੁੱਕੇ ਹਨ ਤੇ ਉਸ ਦੇ ਦੰਦ ਹੁਣ ਨਹੀਂ ਜੋੜੇ ਜਾ ਸਕਦੇ, ਕਿਉਂਕਿ ਦੰਦ ਜੋੜਨ ਦਾ ਸਮਾਂ ਸੱਠ ਮਿੰਟ ਹੁੰਦਾ ਹੈ। ਇਸ ਲਈ ਤੁਰੰਤ ਹੁਣ ਇਲਾਜ ਦੀ ਲੋੜ ਨਹੀਂ ਹੈ। ਪਰਿਵਾਰ ਨੇ ਅਗਲੇ ਦਿਨ ਡੈਂਟਿਸਟ ਕੋਲ ਜਾਣ ਦੀ ਸਲਾਹ ਕੀਤੀ। ਲੜਕੇ ਦੇ ਪਿਤਾ ਨੇ ਇੱਕ ਨਿੱਜੀ ਸਰਜਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਦੰਦ ਸੁਰੱਖਿਅਤ ਰੱਖੇ ਜਾਣ ਤਾਂ ਚੌਵੀ ਘੰਟਿਆਂ ਦੇ ਅੰਦਰ-ਅੰਦਰ ਉਹਨਾਂ ਨੂੰ ਮੁੜ ਸਫਲਤਾਪੂਰਵਕ ਜੋੜਿਆ ਜਾ ਸਕਦਾ ਹੈ। ਬਾਅਦ ਵਿੱਚ ਲੜਕੇ ਦੇ ਦੰਦ ਬ੍ਰੇਸਿਸ ਦੀ ਮਦਦ ਨਾਲ ਮੁੜ ਜੋੜੇ ਗਏ, ਪਰ ਸਰਜਨ ਨੇ ਇਹ ਗੱਲ ਨਾਲ ਹੀ ਆਖ ਦਿੱਤੀ ਕਿ ਉਹ ਸਹੀ ਢੰਗ ਨਾਲ ਨਹੀਂ ਲੱਗਣਗੇ ਅਤੇ ਜ਼ਿਆਦਾ ਸੰਭਾਵਨਾ ਹੈ ਕਿ ਉਹ ਕੁਝ ਸਮੇਂ ਬਾਅਦ ਖਰਾਬ ਵੀ ਹੋ ਸਕਦੇ ਹਨ। ਹਾਲਾਂਕਿ ਉਹ ਅਸਥਾਈ ਤੌਰ ਤੇ ਹੱਡੀਆਂ ਦੀ ਬਣਤਰ ਨੂੰ ਕਾਇਮ ਬਣਾ ਕੇ ਰੱਖਣਗੇ ਤਾਂ ਜੋ ਭਵਿੱਖ ਵਿੱਚ ਇੰਪਲਾਂਟ ਕੀਤਾ ਜਾ ਸਕੇ। ਇਸ ਤੇ Deputy Health and Disability Commissioner ਨੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਦੇਰੀ ਕਰਨ ਨਾਲ ਬੱਚੇ ਦੇ ਦੰਦ ਖਰਾਬ ਹੋ ਗਏ ਹਨ। ਉਹਨਾਂ ਨੇ Health NZ ਨੂੰ ਲੜਕੇ ਅਤੇ ਉਸ ਦੇ ਪਰਿਵਾਰ ਤੋਂ ਲਿਖਤੀ ਮਾਫੀ ਮੰਗਣ ਦੀ ਸਿਫਾਰਿਸ਼ ਕੀਤੀ ਹੈ। ਇਸ ਘਟਨਾ ਤੋਂ ਬਾਅਦ Health NZ ਨੇ ਆਪਣੀ ਡੈਂਟਲ ਟਰੋਮਾ ਪਾਲਿਸੀ ਨੂੰ ਅਪਡੇਟ ਵੀ ਕਰ ਦਿੱਤਾ ਹੈ।
ਇੱਕ ਚੌਦਾਂ ਸਾਲਾਂ ਦਾ ਨਾਬਾਲਿਗ ਲੜਕਾ ਸਾਈਕਲ ਚਲਾ ਰਿਹਾ ਸੀ ਕਿ ਉਸ ਦੀ ਸਾਈਕਲ ਖੜ੍ਹੀ ਕਾਰ ਦੇ ਨਾਲ ਜਾ ਟਕਰਾਈ। ਹਾਦਸੇ ਦੌਰਾਨ ਉਸ ਦੇ ਪੰਜ ਦੰਦ ਟੁੱਟ ਗਏ ਤੇ ਸਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਂਚ ਕੀਤੀ ਗਈ, ਪਰ ਓਰਲ ਸਰਜਰੀ ਵਿਭਾਗ ਨੇ ਕਿਹਾ ਕਿ ਹਾਦਸੇ ਨੂੰ ਪੰਜ ਘੰਟੇ ਹੋ ਚੁੱਕੇ ਹਨ ਤੇ ਉਸ ਦੇ ਦੰਦ ਹੁਣ ਨਹੀਂ ਜੋੜੇ ਜਾ ਸਕਦੇ, ਕਿਉਂਕਿ ਦੰਦ ਜੋੜਨ ਦਾ ਸਮਾਂ ਸੱਠ ਮਿੰਟ ਹੁੰਦਾ ਹੈ। ਇਸ ਲਈ ਤੁਰੰਤ ਹੁਣ ਇਲਾਜ ਦੀ ਲੋੜ ਨਹੀਂ ਹੈ। ਪਰਿਵਾਰ ਨੇ ਅਗਲੇ ਦਿਨ ਡੈਂਟਿਸਟ ਕੋਲ ਜਾਣ ਦੀ ਸਲਾਹ ਕੀਤੀ। ਲੜਕੇ ਦੇ ਪਿਤਾ ਨੇ ਇੱਕ ਨਿੱਜੀ ਸਰਜਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਦੰਦ ਸੁਰੱਖਿਅਤ ਰੱਖੇ ਜਾਣ ਤਾਂ ਚੌਵੀ ਘੰਟਿਆਂ ਦੇ ਅੰਦਰ-ਅੰਦਰ ਉਹਨਾਂ ਨੂੰ ਮੁੜ ਸਫਲਤਾਪੂਰਵਕ ਜੋੜਿਆ ਜਾ ਸਕਦਾ ਹੈ। ਬਾਅਦ ਵਿੱਚ ਲੜਕੇ ਦੇ ਦੰਦ ਬ੍ਰੇਸਿਸ ਦੀ ਮਦਦ ਨਾਲ ਮੁੜ ਜੋੜੇ ਗਏ, ਪਰ ਸਰਜਨ ਨੇ ਇਹ ਗੱਲ ਨਾਲ ਹੀ ਆਖ ਦਿੱਤੀ ਕਿ ਉਹ ਸਹੀ ਢੰਗ ਨਾਲ ਨਹੀਂ ਲੱਗਣਗੇ ਅਤੇ ਜ਼ਿਆਦਾ ਸੰਭਾਵਨਾ ਹੈ ਕਿ ਉਹ ਕੁਝ ਸਮੇਂ ਬਾਅਦ ਖਰਾਬ ਵੀ ਹੋ ਸਕਦੇ ਹਨ। ਹਾਲਾਂਕਿ ਉਹ ਅਸਥਾਈ ਤੌਰ ਤੇ ਹੱਡੀਆਂ ਦੀ ਬਣਤਰ ਨੂੰ ਕਾਇਮ ਬਣਾ ਕੇ ਰੱਖਣਗੇ ਤਾਂ ਜੋ ਭਵਿੱਖ ਵਿੱਚ ਇੰਪਲਾਂਟ ਕੀਤਾ ਜਾ ਸਕੇ। ਇਸ ਤੇ Deputy Health and Disability Commissioner ਨੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਦੇਰੀ ਕਰਨ ਨਾਲ ਬੱਚੇ ਦੇ ਦੰਦ ਖਰਾਬ ਹੋ ਗਏ ਹਨ। ਉਹਨਾਂ ਨੇ Health NZ ਨੂੰ ਲੜਕੇ ਅਤੇ ਉਸ ਦੇ ਪਰਿਵਾਰ ਤੋਂ ਲਿਖਤੀ ਮਾਫੀ ਮੰਗਣ ਦੀ ਸਿਫਾਰਿਸ਼ ਕੀਤੀ ਹੈ। ਇਸ ਘਟਨਾ ਤੋਂ ਬਾਅਦ Health NZ ਨੇ ਆਪਣੀ ਡੈਂਟਲ ਟਰੋਮਾ ਪਾਲਿਸੀ ਨੂੰ ਅਪਡੇਟ ਵੀ ਕਰ ਦਿੱਤਾ ਹੈ। ਇੱਕ ਚੌਦਾਂ ਸਾਲਾਂ ਦਾ ਨਾਬਾਲਿਗ ਲੜਕਾ ਸਾਈਕਲ ਚਲਾ ਰਿਹਾ ਸੀ ਕਿ ਉਸ ਦੀ ਸਾਈਕਲ ਖੜ੍ਹੀ ਕਾਰ ਦੇ ਨਾਲ ਜਾ ਟਕਰਾਈ। ਹਾਦਸੇ ਦੌਰਾਨ ਉਸ ਦੇ ਪੰਜ ਦੰਦ ਟੁੱਟ ਗਏ ਤੇ ਸਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਂਚ ਕੀਤੀ ਗਈ, ਪਰ ਓਰਲ ਸਰਜਰੀ ਵਿਭਾਗ ਨੇ ਕਿਹਾ ਕਿ ਹਾਦਸੇ ਨੂੰ ਪੰਜ ਘੰਟੇ ਹੋ ਚੁੱਕੇ ਹਨ ਤੇ ਉਸ ਦੇ ਦੰਦ ਹੁਣ ਨਹੀਂ ਜੋੜੇ ਜਾ ਸਕਦੇ, ਕਿਉਂਕਿ ਦੰਦ ਜੋੜਨ ਦਾ ਸਮਾਂ ਸੱਠ ਮਿੰਟ ਹੁੰਦਾ ਹੈ। ਇਸ ਲਈ ਤੁਰੰਤ ਹੁਣ ਇਲਾਜ ਦੀ ਲੋੜ ਨਹੀਂ ਹੈ। ਪਰਿਵਾਰ ਨੇ ਅਗਲੇ ਦਿਨ ਡੈਂਟਿਸਟ ਕੋਲ ਜਾਣ ਦੀ ਸਲਾਹ ਕੀਤੀ। ਲੜਕੇ ਦੇ ਪਿਤਾ ਨੇ ਇੱਕ ਨਿੱਜੀ ਸਰਜਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਦੰਦ ਸੁਰੱਖਿਅਤ ਰੱਖੇ ਜਾਣ ਤਾਂ ਚੌਵੀ ਘੰਟਿਆਂ ਦੇ ਅੰਦਰ-ਅੰਦਰ ਉਹਨਾਂ ਨੂੰ ਮੁੜ ਸਫਲਤਾਪੂਰਵਕ ਜੋੜਿਆ ਜਾ ਸਕਦਾ ਹੈ। ਬਾਅਦ ਵਿੱਚ ਲੜਕੇ ਦੇ ਦੰਦ ਬ੍ਰੇਸਿਸ ਦੀ ਮਦਦ ਨਾਲ ਮੁੜ ਜੋੜੇ ਗਏ, ਪਰ ਸਰਜਨ ਨੇ ਇਹ ਗੱਲ ਨਾਲ ਹੀ ਆਖ ਦਿੱਤੀ ਕਿ ਉਹ ਸਹੀ ਢੰਗ ਨਾਲ ਨਹੀਂ ਲੱਗਣਗੇ ਅਤੇ ਜ਼ਿਆਦਾ ਸੰਭਾਵਨਾ ਹੈ ਕਿ ਉਹ ਕੁਝ ਸਮੇਂ ਬਾਅਦ ਖਰਾਬ ਵੀ ਹੋ ਸਕਦੇ ਹਨ। ਹਾਲਾਂਕਿ ਉਹ ਅਸਥਾਈ ਤੌਰ ਤੇ ਹੱਡੀਆਂ ਦੀ ਬਣਤਰ ਨੂੰ ਕਾਇਮ ਬਣਾ ਕੇ ਰੱਖਣਗੇ ਤਾਂ ਜੋ ਭਵਿੱਖ ਵਿੱਚ ਇੰਪਲਾਂਟ ਕੀਤਾ ਜਾ ਸਕੇ। ਇਸ ਤੇ Deputy Health and Disability Commissioner ਨੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਦੇਰੀ ਕਰਨ ਨਾਲ ਬੱਚੇ ਦੇ ਦੰਦ ਖਰਾਬ ਹੋ ਗਏ ਹਨ। ਉਹਨਾਂ ਨੇ Health NZ ਨੂੰ ਲੜਕੇ ਅਤੇ ਉਸ ਦੇ ਪਰਿਵਾਰ ਤੋਂ ਲਿਖਤੀ ਮਾਫੀ ਮੰਗਣ ਦੀ ਸਿਫਾਰਿਸ਼ ਕੀਤੀ ਹੈ। ਇਸ ਘਟਨਾ ਤੋਂ ਬਾਅਦ Health NZ ਨੇ ਆਪਣੀ ਡੈਂਟਲ ਟਰੋਮਾ ਪਾਲਿਸੀ ਨੂੰ ਅਪਡੇਟ ਵੀ ਕਰ ਦਿੱਤਾ ਹੈ।
ਇੱਕ ਚੌਦਾਂ ਸਾਲਾਂ ਦਾ ਨਾਬਾਲਿਗ ਲੜਕਾ ਸਾਈਕਲ ਚਲਾ ਰਿਹਾ ਸੀ ਕਿ ਉਸ ਦੀ ਸਾਈਕਲ ਖੜ੍ਹੀ ਕਾਰ ਦੇ ਨਾਲ ਜਾ ਟਕਰਾਈ। ਹਾਦਸੇ ਦੌਰਾਨ ਉਸ ਦੇ ਪੰਜ ਦੰਦ ਟੁੱਟ ਗਏ ਤੇ ਸਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਂਚ ਕੀਤੀ ਗਈ, ਪਰ ਓਰਲ ਸਰਜਰੀ ਵਿਭਾਗ ਨੇ ਕਿਹਾ ਕਿ ਹਾਦਸੇ ਨੂੰ ਪੰਜ ਘੰਟੇ ਹੋ ਚੁੱਕੇ ਹਨ ਤੇ ਉਸ ਦੇ ਦੰਦ ਹੁਣ ਨਹੀਂ ਜੋੜੇ ਜਾ ਸਕਦੇ, ਕਿਉਂਕਿ ਦੰਦ ਜੋੜਨ ਦਾ ਸਮਾਂ ਸੱਠ ਮਿੰਟ ਹੁੰਦਾ ਹੈ। ਇਸ ਲਈ ਤੁਰੰਤ ਹੁਣ ਇਲਾਜ ਦੀ ਲੋੜ ਨਹੀਂ ਹੈ। ਪਰਿਵਾਰ ਨੇ ਅਗਲੇ ਦਿਨ ਡੈਂਟਿਸਟ ਕੋਲ ਜਾਣ ਦੀ ਸਲਾਹ ਕੀਤੀ। ਲੜਕੇ ਦੇ ਪਿਤਾ ਨੇ ਇੱਕ ਨਿੱਜੀ ਸਰਜਨ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਦੰਦ ਸੁਰੱਖਿਅਤ ਰੱਖੇ ਜਾਣ ਤਾਂ ਚੌਵੀ ਘੰਟਿਆਂ ਦੇ ਅੰਦਰ-ਅੰਦਰ ਉਹਨਾਂ ਨੂੰ ਮੁੜ ਸਫਲਤਾਪੂਰਵਕ ਜੋੜਿਆ ਜਾ ਸਕਦਾ ਹੈ। ਬਾਅਦ ਵਿੱਚ ਲੜਕੇ ਦੇ ਦੰਦ ਬ੍ਰੇਸਿਸ ਦੀ ਮਦਦ ਨਾਲ ਮੁੜ ਜੋੜੇ ਗਏ, ਪਰ ਸਰਜਨ ਨੇ ਇਹ ਗੱਲ ਨਾਲ ਹੀ ਆਖ ਦਿੱਤੀ ਕਿ ਉਹ ਸਹੀ ਢੰਗ ਨਾਲ ਨਹੀਂ ਲੱਗਣਗੇ ਅਤੇ ਜ਼ਿਆਦਾ ਸੰਭਾਵਨਾ ਹੈ ਕਿ ਉਹ ਕੁਝ ਸਮੇਂ ਬਾਅਦ ਖਰਾਬ ਵੀ ਹੋ ਸਕਦੇ ਹਨ। ਹਾਲਾਂਕਿ ਉਹ ਅਸਥਾਈ ਤੌਰ ਤੇ ਹੱਡੀਆਂ ਦੀ ਬਣਤਰ ਨੂੰ ਕਾਇਮ ਬਣਾ ਕੇ ਰੱਖਣਗੇ ਤਾਂ ਜੋ ਭਵਿੱਖ ਵਿੱਚ ਇੰਪਲਾਂਟ ਕੀਤਾ ਜਾ ਸਕੇ। ਇਸ ਤੇ Deputy Health and Disability Commissioner ਨੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਦੇਰੀ ਕਰਨ ਨਾਲ ਬੱਚੇ ਦੇ ਦੰਦ ਖਰਾਬ ਹੋ ਗਏ ਹਨ। ਉਹਨਾਂ ਨੇ Health NZ ਨੂੰ ਲੜਕੇ ਅਤੇ ਉਸ ਦੇ ਪਰਿਵਾਰ ਤੋਂ ਲਿਖਤੀ ਮਾਫੀ ਮੰਗਣ ਦੀ ਸਿਫਾਰਿਸ਼ ਕੀਤੀ ਹੈ। ਇਸ ਘਟਨਾ ਤੋਂ ਬਾਅਦ Health NZ ਨੇ ਆਪਣੀ ਡੈਂਟਲ ਟਰੋਮਾ।